ਜਿੰਨੇ ਵੀ ਆਪਣੇ ਕਬੂਤਰਬਾਜ਼ ਭਰਾ ਵੀਡੀਓ ਦੇ ਨਾਲ ਜੁੜੇ ਹੋਏ ਨੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਸੁਣਿਓ। ਇੰਡੀਆ ਤੋਂ ਮੇਰੇ ਪਰਸਨਲ ਨੰਬਰ ਦੇ ਉੱਤੇ ਕਬੂਤਰਬਾਜ਼ ਭਰਾਵਾਂ ਦੇ ਫੋਨ ਆ ਰਹੇ ਸੀਗੇ, ਮੈਸੇਜ। ਇਹ ਜਿਹੜੇ ਪ੍ਰੋਜੈਕਟ ਮੈਂ ਡਾਊਨਲੋਡ ਕਰ ਰਿਹਾ FOJI DHAMOT CLUB channel ਦੇ ਉੱਤੇ, ਇਹ ਸਾਰੇ ਪ੍ਰੋਜੈਕਟ ਤੁਹਾਨੂੰ ਯੂਰਪ ਕੰਟਰੀਆਂ ਦੇ ਵਿੱਚੋਂ ਹੀ ਮਿਲਣੇ ਨੇ। ਮੈਂ ਕਿਸੇ ਨੂੰ ਗਲਤ ਗਾਈਡ ਨਹੀਂ ਕਰ ਰਿਹਾ, ਨਾ ਮੈਂ ਕਿਸੇ ਕਬੂਤਰਬਾਜ਼ ਭਰਾ ਦਾ ਸਮਾਂ ਖਰਾਬ ਕਰ ਰਿਹਾ, ਨਾ ਮੈਂ ਆਪਣਾ ਸਮਾਂ ਖਰਾਬ ਕਰ ਰਿਹਾ। ਜਿੰਨੇ ਵੀ ਪ੍ਰੋਜੈਕਟ ਮੈਂ ਅਪਲੋਡ ਕੀਤੇ ਨੇ ਜਾਂ ਕਰੂੰਗਾ, ਇਹ ਸਾਰੇ ਪ੍ਰੋਜੈਕਟ ਆਪਣੇ ਫਰੈਂਡ ਸਰਕਲ ਨੇ ਵਰਤੇ ਹੋਏ ਨੇ। ਕੁਝ ਕੁ ਮੇਰੇ ਕਬੂਤਰਬਾਜ਼ ਭਰਾ ਇਟਲੀ ਦੇ ਵਿੱਚ ਵੀ ਕਬੂਤਰਬਾਜ਼ੀ ਕਰਦੇ ਨੇ, ਮੇਰੇ ਯਾਰ ਦੋਸਤ। ਇੰਡੀਆ ਦੇ ਵਿੱਚ ਵੀ ਮੇਰੇ ਕੁਝ ਯਾਰ ਦੋਸਤ ਕਬੂਤਰਬਾਜ਼ੀ ਕਰਦੇ ਨੇ, ਜਿਹੜੇ ਮੈਂ ਇਹ ਪ੍ਰੋਜੈਕਟ ਇੰਡੀਆ ਭੇਜੇ ਹੋਏ ਨੇ ਆਪਣੇ ਯਾਰਾਂ ਦੋਸਤਾਂ ਨੂੰ, ਜਿਨ੍ਹਾਂ ਦਾ ਵਧੀਆ ਰਿਜ਼ਲਟ ਦੇਖਣ ਨੂੰ ਮਿਲਿਆ ਕਬੂਤਰਬਾਜ਼ੀ ਦੇ ਵਿੱਚ ਇਹਨਾਂ ਪ੍ਰੋਜੈਕਟਾਂ ਦਾ। ਬਾਕੀ ਇਹ ਗੱਲ ਮੈਂ ਵੀਰੇ ਕਿਸੇ ਕਬੂਤਰਬਾਜ਼ ਵੀਰ ਨੂੰ ਨਹੀਂ ਕਹਿਣੀ ਚਾਹੁੰਦਾ, ਮੈਂ ਕਿਸੇ ਨੂੰ ਗਲਤ ਗਾਈਡ ਨਹੀਂ ਕਰਦਾ ਵੀ ਬਾਹਰਲਾ ਪ੍ਰੋਜੈਕਟ ਲਾਓ ਤੁਸੀਂ, ਬਾਹਰਲੀ ਗੋਲੀ ਤੇ ਬਾਜ਼ੀਆਂ ਦੇ ਉੱਤੇ ਥਾਪੀਆਂ ਮਾਰਦੇ ਫਿਰੋ ਵੀ ਅੱਜ ਮੋਟਰਸਾਈਕਲ ਮੈਂ ਹੀ ਜਿੱਤਣਾ, ਵੀ ਬਾਈ ਨੇ ਦੱਸੀ ਤੀ ਬਾਹਰਲੀ ਗੋਲੀ ਲਾਈ ਹੋਈ ਆ, ਜਾਂ ਬਾਹਰਲਾ ਗਲੂਕੋਜ਼ ਲਾਤਾ, ਬਾਜੀ ਦੇ ਉੱਤੇ ਤੁਸੀਂ ਟਰੈਕਟਰ ਦੇ ਉੱਤੇ ਚੜ੍ਹ ਕੇ ਬਹਿ ਜਾਵੋ ਵੀ ਅੱਜ ਫੋਰਡ ਮੈਂ ਹੀ ਜਿੱਤਣਾ, ਵੀ ਬਾਹਰਲਾ ਗਲੂਕੋਜ਼ ਲਾਇਆ ਹੋਇਆ। ਇਹ ਜਿਹੜੇ ਬਾਹਰਲੇ ਪ੍ਰੋਜੈਕਟ ਨੇ, ਇਹਨਾਂ ਨੇ ਕੰਮ ਕਰਨਾ ਹੀ ਕਰਨਾ ਵੀਰੇ ਆਪਣਾ। ਪਰ ਮੇਰਾ ਕਹਿਣ ਦਾ ਮਤਲਬ ਹੈ, ਤੁਹਾਡਾ ਕਬੂਤਰ ਤੰਦਰੁਸਤ ਹੋਣਾ ਬਹੁਤ ਹੀ ਜ਼ਰੂਰੀ ਹੈ। ਜਦੋਂ ਕਬੂਤਰ ਤੁਸੀਂ ਸਾਂਭਣਾ, ਕਬੂਤਰਾਂ ਦੀ ਬਦਾਮਾਂ ਦੀ ਹੇਰ ਫੇਰ, ਕਬੂਤਰ ਤੁਹਾਡਾ ਤੰਦਰੁਸਤ ਚਾਹੀਦਾ, ਉਹ ਤੁਸੀਂ ਆਪ ਸਾਂਭਣਾ। ਪ੍ਰੋਜੈਕਟ ਨੇ ਬਾਹਰਲੇ ਨੇ ਆਪਣਾ ਕੰਮ ਆਪਦੇ ਤਰੀਕੇ ਦੇ ਨਾਲ ਕਰਨਾ। ਜਿਹੜਾ ਕਬੂਤਰ ਤੁਸੀਂ ਸਾਂਭਣਾ ਨਾ, ਬਦਾਮ ਦੇਣੇ ਨੇ, ਪਾਣੀ ਧਾਣੀ ਜਿੱਦਾਂ ਵੀ ਲਾ ਲਓ, ਮੌਸਮ ਦੇ ਹਿਸਾਬ ਨਾਲ ਤੁਸੀਂ ਕਬੂਤਰ ਸਾਂਭਣਾ, ਉਹ ਤੁਸੀਂ ਵੀਰੇ ਆਪ ਸਾਂਭਣਾ। ਜੇ ਤੁਹਾਡਾ ਕਬੂਤਰ ਸਾਂਭ ਦੇ ਵਿੱਚ ਗਲਤ ਹੋ ਗਿਆ ਤਾਂ ਤੁਹਾਡੇ ਬਾਹਰਲੇ ਪ੍ਰੋਜੈਕਟ ਨੇ ਕੋਈ ਵੀਰੇ ਕੰਮ ਨਹੀਂ ਕਰਨਾ। ਜਦੋਂ ਤੁਹਾਡਾ ਕਬੂਤਰ ਤੰਦਰੁਸਤ ਹੈ, ਤੁਸੀਂ ਸਹੀ ਤਰੀਕੇ ਦੇ ਨਾਲ, ਪ੍ਰੋਪਰ ਤਰੀਕੇ ਦੇ ਨਾਲ ਕਬੂਤਰ ਸਾਂਭਿਆ ਹੋਇਆ, ਉੱਪਰ ਤੀ ਤੁਸੀਂ ਆਹ ਬਾਹਰਲਾ ਪ੍ਰੋਜੈਕਟ ਲਾਤਾ, ਫੇਰ ਤੁਹਾਡੇ ਕਬੂਤਰ ਨੇ ਜਾ ਕੇ ਫੇਰ ਪਰਫਾਰਮੈਂਸ ਕਰਨੀ ਆ ਬਾਈ, ਫੇਰ ਰਿਜ਼ਲਟ ਦੇਣਾ ਇਹਨੇ ਸੌ ਚੋਂ ਸੌ ਪਰਸੈਂਟ ਬਾਹਰਲੇ ਪ੍ਰੋਜੈਕਟ ਨੇ। ਮੈਂ ਇਹ ਗੱਲ ਨਹੀਂ ਕਹਿੰਦਾ ਵੀ ਬਾਹਰਲਾ ਪ੍ਰੋਜੈਕਟ ਲਾਓ ਤੇ ਬਾਜ਼ੀਆਂ ਦੇ ਉੱਤੇ ਥਾਪੀਆਂ ਜਾਂ ਝੰਡੀਆਂ ਕਰਦੇ ਫਿਰੋ। ਕਬੂਤਰ ਦੀ ਤੰਦਰੁਸਤੀ ਵੀ ਜ਼ਰੂਰੀ ਹੈ।
ਤੁਸੀਂ ਕਿਹੜੇ ਹਿਸਾਬ ਨਾਲ ਕਬੂਤਰ ਸਾਂਭਿਆ। ਜੇ ਤੁਸੀਂ ਸਾਂਭਣ ਲੱਗਿਆਂ ਨੇ ਹੀ ਕਬੂਤਰ ਗਲਤ ਕਰਤਾ ਤਾਂ ਬਾਈ ਚਾਹੇ ਸੋਨਾ ਖਿਲਾ ਦਿਓ, ਚਾਹੇ ਜਿਹੜਾ ਮਰਜ਼ੀ ਪ੍ਰੋਜੈਕਟ ਲਾ ਦਿਓ, ਕਬੂਤਰ ਨੇ ਬਾਜੀ ਨਹੀਂ ਜਿੱਤਣੀ। ਕਬੂਤਰ ਦੀ ਤੰਦਰੁਸਤੀ ਵੀ ਬਹੁਤ ਜ਼ਰੂਰੀ ਹੈ ਇਹਨਾਂ ਬਾਹਰਲੇ ਪ੍ਰੋਜੈਕਟਾਂ ਦੇ ਲਈ। ਬਾਕੀ ਮੇਰਾ ਭਰਾ, YouTube ਦੇ ਉੱਤੇ ਬਹੁਤ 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 ਵੱਡੇ ਵਿਦਵਾਨ ਬੈਠੇ ਨੇ, ਜਿਹੜੇ ਬਹੁਤ ਗਿਆਨ ਵੰਡ ਰਹੇ ਨੇ, ਬਣੇ ਹੋਏ ਪਾਣੀ ਦੱਸ ਰਹੇ ਨੇ, ਆ ਆਲੂ ਬੁਖਾਰਿਆਂ ਬਾਰੇ ਦੱਸੀ ਜਾਂਦੇ ਨੇ। ਬਹੁਤ ਯੂਟਿਊਬਰ ਬੈਠੇ ਨੇ ਆਪਣੇ ਭਰਾ। ਮੈਂ ਵੀਰੇ ਤੁਹਾਨੂੰ ਕੋਈ ਗਿਆਨ ਨਹੀਂ ਵੰਡ ਰਿਹਾ, ਜਿੰਨਾ ਕੁ ਮਾਲਕ ਨੇ ਮੈਨੂੰ ਸਮਰੱਥਾ ਬਖਸ਼ੀ ਆ, ਬੁੱਧੀ ਬਖਸ਼ੀ ਆ, ਮੈਂ ਸਿਰਫ ਉਹੀ ਪ੍ਰੋਜੈਕਟ ਆਪਣੇ ਚੈਨਲ ਦੇ ਉੱਤੇ ਅਪਲੋਡ ਕਰੂੰ ਜਿਨ੍ਹਾਂ ਬਾਰੇ ਮੈਨੂੰ ਪਤਾ, ਆਪਣੇ ਯਾਰਾਂ ਦੋਸਤਾਂ ਨੇ ਜਾਂ ਆਪਣੇ ਫਰੈਂਡ ਸਰਕਲ ਨੇ ਵਰਤੇ ਹੋਏ ਨੇ। ਮੈਂ ਤੁਹਾਨੂੰ ਕੋਈ ਗਿਆਨ ਵੰਡਣ ਨੂੰ ਵੀਡੀਓ ਨਹੀਂ ਬਣਾਉਂਦਾ, ਸਿਰਫ ਉਹੀ ਪ੍ਰੋਜੈਕਟ ਅਪਲੋਡ ਕਰੂੰ ਜਿਨ੍ਹਾਂ ਦਾ ਰਿਜ਼ਲਟ ਦੇਖਣ ਨੂੰ ਮਿਲਿਆ ਹੋਇਆ। ਇਹ ਜਿਹੜੇ ਬਾਹਰਲੇ ਪ੍ਰੋਜੈਕਟ ਨੇ, ਨਾ ਤਾਂ ਅੱਜ ਤੱਕਰ ਵੀਰੇ ਕਿਸੇ ਨੇ ਵੀਡੀਓ ਬਣਾਈ ਹੈ ਇਹਨਾਂ ਤੇ, ਨਾ ਕਿਸੇ ਨੇ ਬਣਾਉਣੀ ਹੈ। ਟੇਬਲ ਦੇ ਉੱਤੇ ਕੋਈ ਪ੍ਰੋਜੈਕਟ ਨਹੀਂ ਬਾਹਰਲੇ ਰੱਖਦਾ ਵੀ ਆਹ ਮੈਂ ਪੰਜ ਡੱਬੀਆਂ ਬਾਹਰੋਂ ਮੰਗਾਈਆਂ ਨੇ, ਆਹ ਸੱਤ ਡੱਬੀਆਂ ਬਾਹਰਲੇ ਪ੍ਰੋਜੈਕਟ ਦੀਆਂ ਨੇ। ਜਿਹੜੀ ਚੀਜ਼ ਨੇ ਸੱਟ ਮਾਰਨੀ ਆ, ਉਹ ਕੋਈ ਨਹੀਂ ਵੀਰੇ ਦਿਖਾਉਂਦਾ ਹੁੰਦਾ, ਸਮਝ ਗਏ? ਜਿਹੜੀ ਚੀਜ਼ ਨੇ ਸੱਟ ਮਾਰਨੀ ਆ, ਉਹ ਪਰਦਾ ਅਗਲਾ ਹਰੇਕ ਚੀਜ਼ ਦਾ ਰੱਖਦਾ ਹੁੰਦਾ। ਆ ਆਲੂ ਬੁਖਾਰੇ ਅਗਲਾ ਦਿਖਾਈ ਜਾਂਦਾ, ਉਹ ਆਲੂ ਬੁਖਾਰਿਆਂ ਨਾਲ ਕਿਤੇ ਯਾਰ ਬਾਜ਼ੀਆਂ ਜਿੱਤ ਹੁੰਦੀਆਂ ਨੇ? ਇੱਕ ਜਿੱਤ ਜਾਓਗੇ, ਦੋ ਜਿੱਤ ਜਾਓਗੇ, ਤਿੰਨ ਜਿੱਤ ਜਾਓਗੇ ਆਲੂ। ਬਾਕੀ ਵੀਡੀਓ ਹੁਣ ਇੱਥੋਂ ਸ਼ੁਰੂ ਕਰਦੇ ਆਂ। ਇਹ ਜਿਹੜੇ ਵੀਰੇ ਆਪਾਂ ਬਾਹਰਲੇ ਪ੍ਰੋਜੈਕਟ ਡਾਊਨਲੋਡ ਕੀਤੇ ਹੋਏ ਨੇ, ਤੁਸੀਂ ਗੂਗਲ ਦੇ ਉੱਤੇ ਜਾ ਕੇ ਰਿਸਰਚ ਕਰੋ, ਤੁਹਾਨੂੰ ਪ੍ਰੋਜੈਕਟ ਦਾ ਨਾਂ ਪਤਾ ਹੋਣਾ ਚਾਹੀਦਾ ਤੇ ਕੰਪਨੀ ਦਾ ਨਾਂ ਪਤਾ ਹੋਣਾ ਚਾਹੀਦਾ। ਗੂਗਲ ਦੇ ਉੱਤੇ ਜਾ ਕੇ ਤੁਹਾਨੂੰ ਸਾਰਾ ਹੀ ਇਹਦਾ ਡਾਟਾ ਨਿਕਲ ਆਉਣਾ ਵੀ ਕਿਹੜੀ ਕੰਟਰੀ ਦੇ ਵਿੱਚੋਂ ਇਹ ਪ੍ਰੋਜੈਕਟ ਮਿਲਦਾ, ਕਿੱਦਾਂ ਵਰਤਣਾ, Canada, America, Italy, Belgium, France, ਵੀ ਕਿਹੜੀ ਕੰਟਰੀ ਦੇ ਵਿੱਚੋਂ ਮਿਲਦਾ ਇਹ ਪ੍ਰੋਜੈਕਟ, ਕਿੱਦਾਂ ਤੇ ਕਿਵੇਂ ਵਰਤਣਾ, ਸਾਰਾ ਡਾਟਾ ਤੁਹਾਨੂੰ ਗੂਗਲ ਦੇ ਉੱਤੋਂ ਪਤਾ ਲੱਗ ਜਾਣਾ ਇਹਦਾ ਪ੍ਰੋਜੈਕਟ ਬਾਰੇ, ਤੁਸੀਂ ਰਿਸਰਚ ਕਰਕੇ ਦੇਖ ਸਕਦੇ ਹੋ। ਬਾਕੀ ਮੇਰਾ ਭਰਾ ਬਈ ਸਾਰੇ ਹੀ ਕਬੂਤਰਬਾਜ਼ ਜਿੰਨੇ ਵੀ ਆਪਾਂ ਛੱਡਦੇ ਹਾਂ ਬਾਜ਼ੀਆਂ, ਘਰੋਂ ਹਰ ਇੱਕ ਵੀਰੇ ਬਾਜੀ ਜਿੱਤਣੇ ਆਉਂਦਾ, ਕੋਈ ਬੰਦਾ ਵੀ ਬਾਜੀ ਹਾਰਨ ਨਹੀਂ ਆਉਂਦਾ। ਜੇ ਸੌ ਕਬੂਤਰ ਬਾਜੀ ਤੇ ਉੱਡਦਾ, ਹਰ ਇੱਕ ਬੰਦਾ ਜਿੱਤਣ ਦੀ ਆਸ ਲੈ ਕੇ ਆਉਂਦਾ।
ਹਾਰ ਜਿੱਤ ਉਸ ਅਕਾਲ ਪੁਰਖ ਵਾਹਿਗੁਰੂ ਹੈ ਨਾ, ਕਲਗੀਆਂ ਵਾਲੇ ਦੇ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਬਾਜਾਂ ਵਾਲੇ ਦੇ, ਅਕਾਲ ਪੁਰਖ ਵਾਹਿਗੁਰੂ ਜੀ ਦੇ ਹੱਥ ਹੁੰਦੀ ਆ ਹਾਰ ਜਿੱਤ। ਜਿਹਨੂੰ ਮਾਲਕ ਨੇ ਵਡਿਆਈਆਂ ਬਖਸ਼ਣੀਆਂ ਨੇ, ਉਹਨੂੰ ਇਹ ਬਖਸ਼ਣੀਆਂ ਨੇ। ਜਿੱਦਣ ਮਾਲਕ ਨੇ ਵਡਿਆਈ ਬਖਸ਼ਣੀ ਆ ਨਾ, ਉੱਦਣ ਫਿਰ ਪਾਸਾ ਹੀ ਪਲਟ ਦਿੰਦਾ ਅਕਾਲ ਪੁਰਖ ਵਾਹਿਗੁਰੂ, ਜਿੱਦਣ ਕਰਮਾਂ ਦੇ ਵਿੱਚ ਜਿੱਤ ਹੋਵੇ। ਇਹ ਜਿਹੜੇ ਬਾਹਰਲੇ ਪ੍ਰੋਜੈਕਟ ਨੇ, ਇਹ ਵੀ ਇਹ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਬਾਹਰਲਾ ਪ੍ਰੋਜੈਕਟ ਲਾ ਤਾ ਆਪਾਂ ਜਿੱਤਣਾ ਹੀ ਜਿੱਤਣਾ। ਪ੍ਰੋਜੈਕਟ ਨੇ ਆਪਣਾ ਕੰਮ ਕਰਨਾ ਹੀ ਕਰਨਾ। ਤੁਹਾਡਾ ਕਬੂਤਰ ਭੱਜ ਗਿਆ ਜਾਂ ਗਲਤ ਹੋ ਗਿਆ, ਪਾਣੀ ਵੱਧ ਲੱਗ ਗਿਆ ਜਾਂ ਪ੍ਰੋਜੈਕਟ ਆਪਾਂ ਪੁੱਠੇ ਸਿੱਧੇ ਟਾਈਮ ਲਾ ਤਾ, ਤਾਂ ਬਾਈ ਕਬੂਤਰ ਨੇ ਗਲਤ ਆਪੇ ਹੋਣਾ, ਕਬੂਤਰ ਦੇ ਹਾਰਨ ਦੇ ਚਾਂਸ ਬਣ ਜਾਂਦੇ ਨੇ। ਫਿਰ ਆਪਾਂ ਇਹ ਨਾ ਸੋਚਿਓ ਕਿ ਬਾਹਰਲਾ ਪ੍ਰੋਜੈਕਟ ਲੱਗਿਆ ਹੋਇਆ ਸੀ ਹੈ ਨਾ, ਐਂ ਹੋ ਗਿਆ। ਹਾਰ ਜਿੱਤ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੱਥ ਹੈ। ਜਿਹੜਾ ਵੀ ਸਮਾਨ ਤੁਸੀਂ ਵਰਤਣਾ, ਚਾਹੇ ਬਣਿਆ ਵਾ ਪਾਣੀ, ਚਾਹੇ ਬਾਹਰਲਾ ਪ੍ਰੋਜੈਕਟ, ਕੋਈ ਵੀ ਖੇਡ ਕਬੂਤਰ 'ਤੇ ਕਰਦੇ ਹਾਂ ਆਪਾਂ, ਤਾਂ ਪੂਰੇ ਵੀਰੇ ਸਮਝਦਾਰੀ ਦੇ ਨਾਲ, ਸਹੀ ਤਰੀਕੇ ਦੇ ਨਾਲ, ਸਮਝਦਾਰੀ ਦੇ ਨਾਲ, ਪ੍ਰੋਪਰ ਤਰੀਕੇ ਦੇ ਨਾਲ ਕਰੋ। ਖਾਸ ਕਰਕੇ ਜਿਹੜੇ ਇਹ ਬਾਹਰਲੇ ਪ੍ਰੋਜੈਕਟ ਨੇ, ਇਹਨਾਂ ਨੂੰ ਆਪਾਂ ਨੇ ਜਿੰਨੀ ਡੋਜ਼ ਲਿਖੀ ਹੋਈ ਆ ਉਦੋਂ ਵੱਧ ਨਹੀਂ ਵੀਰੇ ਵਰਤਣਾ। ਇਹਨਾਂ ਦਾ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਦੋਂ ਲਾਉਣਾ, ਕਦੋਂ ਵਰਤਣਾ, ਅਤੇ ਇਹਨੇ ਆਪਣਾ ਰਿਜ਼ਲਟ ਪ੍ਰੋਜੈਕਟ ਨੇ ਦੇਣਾ ਹੀ ਦੇਣਾ ਬਾਹਰਲੇ ਨੇ। ਬਾਕੀ ਮੇਰਾ ਵੀਰ, ਜਿੰਨੇ ਵੀ ਤੁਸੀਂ ਕਬੂਤਰਬਾਜ਼ ਭਰਾ ਚੈਨਲ ਦੇ ਨਾਲ ਜੁੜੇ ਹੋਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਵੀਰੇ ਧੰਨਵਾਦ ਹੈ, ਸਾਰੇ ਕਬੂਤਰਬਾਜ਼ ਭਰਾਵਾਂ ਦਾ। ਤੁਸੀਂ ਚੈਨਲ ਸਬਸਕ੍ਰਾਈਬ ਵੀ ਕੀਤਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਰੇ ਕਬੂਤਰਬਾਜ਼ ਭਰਾਵਾਂ ਦਾ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਐਨਰਜੀ ਦਾ ਇੱਕ ਪ੍ਰੋਜੈਕਟ ਲੈ ਕੇ ਹਾਜ਼ਰ ਹੋ ਰਹੇ ਹਾਂ। ਗੋਲੀ ਆ ਐਨਰਜੀ ਦੀ, ਜਿਹੜੀ ਕਿ ਮੌਕੇ ਦੇ ਉੱਤੇ ਕਬੂਤਰ ਨੂੰ ਲੱਗਣੀ ਹੈ। ਜਦੋਂ ਕਬੂਤਰ ਆਪਾਂ ਸਵੇਰੇ ਉੱਲਾ ਲਾਉਣਾ, ਉਦੋਂ ਆਪਾਂ ਗੋਲੀ ਲਾ ਸਕਦੇ ਹਾਂ, ਐਨਰਜੀ ਦੀ ਗੋਲੀ। ਇੱਥੇ ਯੂਰਪ ਕੰਟਰੀਆਂ ਦੇ ਵਿੱਚ ਕਬੂਤਰਬਾਜ਼ ਵੀਰ ਉਹ ਗੋਲੀ ਵਰਤਦੇ ਨੇ ਜਦੋਂ ਬਾਜੀ ਹੁੰਦੀ ਆ। ਤੁਸੀਂ ਇੰਡੀਆ ਵੀ ਵਰਤ ਕੇ ਜ਼ਰੂਰ ਦੇਖੋ ਉਹ ਗੋਲੀ, ਤੁਹਾਨੂੰ ਵਧੀਆ ਰਿਜ਼ਲਟ ਦੇਖਣ ਨੂੰ ਮਿਲੂ। ਇਹ ਜਿਹੜੀ ਐਨਰਜੀ ਵਾਲੀਆਂ ਗੋਲੀਆਂ ਜਾਂ ਐਨਰਜੀ ਵਾਲੇ ਗਲੂਕੋਜ਼ ਨੇ, ਇਹਨਾਂ ਦਾ ਕੰਮ ਕਬੂਤਰ ਨੂੰ ਊਰਜਾ ਦੇਣਾ ਹੁੰਦਾ, ਕਬੂਤਰ ਨੂੰ ਐਨਰਜੀ। ਜਿਹੜੀ ਕਬੂਤਰ ਦੀ ਚਰਬੀ ਆ, ਉਹ ਕਬੂਤਰ ਨੂੰ ਖਰਨ ਨਹੀਂ ਦਿੰਦੇ। ਜਾਨਵਰ ਆਪਣਾ ਜ਼ੋਰ ਲਾਉਂਦਾ, ਪਰ ਜਿਹੜਾ ਕਬੂਤਰ ਦੀ ਚਰਬੀ ਆ, ਚਰਬੀ ਬਹੁਤ ਲੇਟ ਕਬੂਤਰ ਖਾਰਦਾ ਇਹ ਜਿਹੜੇ ਬਾਹਰਲੇ ਪ੍ਰੋਜੈਕਟ ਨੇ। ਹੁਣ ਤੁਸੀਂ ਆਪ ਸਿਆਣੇ ਹੋ, ਜੇ ਕਬੂਤਰ ਜਿੰਨੀ ਲੇਟ ਚਰਬੀ ਖਾਰੂ ਜਿਹੜਾ ਬਾਜੀ ਛੱਡਿਆ ਵਾ, ਉਨਾ ਵੀਰੇ ਵੱਧ ਉੜੂ ਏ ਉੜੂ, ਜਿੰਨਾ ਲੇਟ ਚਰਬੀ ਖਾਰਨ ਲੱਗੂ ਆਪਣੀ। ਤੁਸੀਂ ਸਮਝਦਾਰ ਹੋ ਸਾਰੇ ਕਬੂਤਰਬਾਜ਼ ਭਰਾ। ਇਹਨਾਂ ਬਾਹਰਲੇ ਪ੍ਰੋਜੈਕਟਾਂ ਦਾ ਇਹੀ ਬਾਈ ਮੇਨ ਮਕਸਦ ਹੈ ਵੀ ਕਬੂਤਰ ਚਰਬੀ ਲੇਟ ਖਾਰਦਾ ਇਹ ਬਾਹਰਲੇ ਪ੍ਰੋਜੈਕਟਾਂ ਨਾਲ।
ਬਾਕੀ ਮੇਲੇ 'ਚ ਅਮਰੂਦ ਤਾਂ ਆਮ ਏ ਵੀਰੇ ਦੇਖਣ ਨੂੰ ਮਿਲ ਜਾਂਦੇ ਨੇ। ਜੇ ਕਸ਼ਮੀਰੀ ਸੇਬ ਖਾ ਸੇਬ ਖਾਣਾ ਤਾਂ ਬਾਈ ਕਸ਼ਮੀਰ ਤਾਂ ਜਾਣਾ ਪੈਣਾ। ਜੇ ਕਸ਼ਮੀਰੀ ਸੇਬ ਖਾਣਾ, ਕਸ਼ਮੀਰ ਤਾਂ ਜਾਣਾ ਪੈਣਾ। ਮੇਲੇ 'ਚ ਅਮਰੂਦ ਤਾਂ ਆਮ ਏ ਮਿਲ ਜਾਂਦੇ ਨੇ। ਇਹ ਖੰਨੇ ਲੁਧਿਆਣਿਓਂ ਪ੍ਰੋਜੈਕਟ ਨਹੀਂ ਮਿਲਣੇ, ਇਹ ਤਾਂ ਬਾਹਰਲੀਆਂ ਕੰਟਰੀਆਂ 'ਚੋਂ ਹੀ ਮੰਗਵਾਉਣੇ ਪੈਣੇ ਆ ਬਾਈ। ਧੰਨਵਾਦ ਸਾਰੇ ਕਬੂਤਰਬਾਜ਼ ਭਰਾਵਾਂ ਦਾ। ਚੈਨਲ ਨੂੰ ਵੀਰੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ।